ਸੋ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ Sajanpunjabi TV ਤੇ ਅਸੀਂ ਨਵਾਂ ਜਿਹੜਾ ਇੱਕ ਸ਼ੁਰੂਆਤ ਕਰਨ ਜਾ ਰਹੇ ਹਾਂ, ਮਾਲਾ ਦੇ ਮਣਕੇ। ਮਾਲਾ ਦੇ ਮਣਕੇ ਜਦੋਂ ਆਂਹਦੇ ਹੁੰਦੇ ਆ ਖਿੱਲਰੇ ਹੁੰਦੇ ਆ ਤੇ ਉਹ ਮਾਲਾ ਨਹੀਂ ਬਣਦੀ, ਤੇ ਜਦੋਂ ਇੱਕ ਧਾਗੇ 'ਚ ਪਰੋਏ ਜਾਂਦੇ ਆ ਤੇ ਉਹ ਮਣਕੇ ਮਾਲਾ ਬਣ ਜਾਂਦੇ ਆ। ਸੋ ਮਾਲਾ ਦੇ ਮਣਕੇ ਦਾ ਭਾਗ ਪਹਿਲਾ ਚੋਂ ਮੈਂ ਆਪਣੀ ਜਿਹੜੀ ਮੇਰੀ ਪਲੇਠੀ ਪੁਸਤਕ ਆ ਸਿਮਰਨ, ਆ ਤੁਸੀਂ ਦੇਖ ਸਕਦੇ ਹੋ ਮੇਰੀ ਸਿਮਰਨ ਜਿਹੜੀ ਕਿਤਾਬ ਛਪੀ ਹੈ ਪਿਛਲੇ ਸਮੇਂ ਦੌਰਾਨ, ਪਹਿਲੀ ਕਿਤਾਬ 30 ਸਾਲਾਂ ਦੇ ਲੰਬੇ ਸੰਘਰਸ਼ ਬਾਅਦ ਜਿਹੜਾ ਮੇਰਾ ਤਨ ਤਨ ਤੇ ਅੱਖਰ ਅੱਖਰ ਮੇਰੇ ਤਨ ਤਨ ਤੇ ਹੰਢਾਇਆ, ਜਿਹੜਾ ਮੈਂ ਉਹਦੇ ਚੋਂ ਜਿਹੜੇ ਸ਼ਬਦ ਨਿਕਲੇ ਆ, ਜਿਹੜੇ ਅੱਖਰ ਨਿਕਲੇ ਆ, ਉਹ ਮੈਂ ਸਿਮਰਨ ਕਿਤਾਬ ਦਾ ਟਾਈਟਲ ਬਣਾ ਕੇ ਤੁਹਾਡੇ ਰੂਬਰੂ ਕੀਤਾ। ਸੋ ਦੋਸਤੋ, Sajanpunjabi TV ਤੇ ਮੈਂ ਹਰ ਰੋਜ਼ ਇੱਕ ਜਿਹੜਾ ਲੇਖ ਆ, ਜਿਹੜਾ ਇਹਦੇ 'ਚ ਕੋਈ ਮੇਰੀਆਂ ਕਥਾ ਕਹਾਣੀਆਂ, ਜੋ ਕੋਈ ਮੇਰੇ ਹੱਡ ਬੀਤੀਆਂ, ਜੱਗ ਬੀਤੀਆਂ, ਸਮਾਜਿਕ ਜਿਹੜੇ ਕੁਰੀਤੀਆਂ ਜਾਂ ਮੇਰਾ ਨਕਾਰਾ ਹੋ ਚੁੱਕਿਆ ਸਿਸਟਮ, ਉਹਦੇ ਬਾਰੇ ਮੈਂ ਜੋ ਲਿਖਿਆ ਇਹਦੇ ਕਿਤਾਬ 'ਚ ਉਹ ਤੁਹਾਡੇ ਰੂਬਰੂ ਕਰਿਆ ਕਰਾਂਗੇ। ਤੇ ਅੱਜ ਦਾ ਜਿਹੜਾ ਮੈਂ ਪਹਿਲਾ ਤੁਹਾਡੇ ਰੂਬਰੂ ਕਰ ਰਿਹਾ ਚੈਪਟਰ 'ਚੋਂ ਜਿਹੜਾ ਮਾਲਾ ਦੇ ਮਣਕੇ ਦਾ ਮਣਕਾ ਜਿਹੜਾ ਪਹਿਲਾ ਪਰੋ ਰਿਹਾ, ਉਹ ਹੈ ਬਾਪੂ ਭੱਜ ਜਾ ਪੱਤਰਕਾਰ ਆ ਗਿਆ। ਸੋ ਦੋਸਤੋ, ਗੱਲ ਇਸ ਤਰ੍ਹਾਂ ਵੀ ਜਿਹੜੀ ਮੇਰੀ ਪੱਤਰਕਾਰੀ ਦੀ ਸ਼ੁਰੂਆਤ ਹੋਈ ਸੀ ਉਹ 1998 'ਚ ਹੋ ਗਈ ਸੀ। 1998 ਤੋਂ ਬਾਅਦ ਵੈਸੇ ਮੈਂ ਛੋਟੀਆਂ ਮੋਟੀਆਂ ਖਬਰਾਂ ਬਣਾ ਲੈਂਦਾ ਸੀ, ਤਾਂ ਮੇਰਾ ਬਲਵੀਰ ਸਿੱਧੂ ਸੀ ਜਿਹੜਾ ਕਮਾਂਡੋ ਦੇ ਨਾਂ ਦੇ, ਉਹਦੇ ਮੇਰਾ ਮਿੱਤਰ ਸੀ, ਟੀਚਰ ਸੀ, ਉਹ ਮੇਰੇ ਪਿੰਡ ਟ੍ਰੇਨਿੰਗ ਲੈਂਦਾ ਸੀ ਟੀਚਰ ਦੀ, ਤੇ ਉਹਦੇ ਕੋਲੋਂ ਮੈਂ ਖਬਰਾਂ ਪ੍ਰੈਸ ਨੋਟ ਲਿਖਣਾ ਸਿੱਖ ਲੈਂਦਾ ਸੀ ਤੇ ਉਹਨੇ ਮੈਨੂੰ ਸ਼ੁਰੂਆਤ ਕਰਾਤੀ ਸੀ। ਉਸ ਤੋਂ ਬਾਅਦ ਅਸੀਂ ਜੁਆਇਨ ਕੀਤਾ ਜਿਹੜਾ ਅੱਜ ਦੀ ਲੋੜ ਅਖਬਾਰ ਬਠਿੰਡਾ ਦੇ ਟੀਚਰ ਹੋਣ ਚੋਂ ਨਿਕਲਦਾ ਸੀ, ਨਰੇਸ਼ ਬਾਂਸਲ ਜੀ ਉਹਦੇ ਮੁੱਖ ਸੰਪਾਦਕ ਸੀ, ਤੇ ਬਲਵੀਰ ਸਿੱਧੂ ਨੇ ਮੈਨੂੰ ਖਬਰਾਂ ਲਿਖਣੀਆਂ ਕੁਝ ਸਿਖਾ ਦਿੱਤੀਆਂ ਸੀ। ਪਰ ਮੇਰੇ ਤਾਂ ਜਿਹੜਾ ਰੁਝਾਨ ਹੋਰ ਪਾਸੇ ਸੀ ਕਿ ਲੇਖਣੀ ਵਾਲੇ ਪਾਸੇ ਵੀ ਸੀ, ਕਿਉਂਕਿ ਮੈਂ ਜਦੋਂ ਪੜ੍ਹਦਾ ਹੁੰਦਾ ਸੀਗਾ ਤੇ ਉਦੋਂ ਕਵੀਸ਼ਰੀ ਵੀ ਗਾਉਂਦਾ ਹੁੰਦਾ ਸੀ, 7ਵੀਂ 'ਚ ਪੜ੍ਹਦਾ, 8ਵੀਂ 'ਚ ਪੜ੍ਹਦਾ, ਤੇ ਉਹ ਕਵੀਸ਼ਰੀ 'ਚੋਂ ਮੈਂ ਜਦੋਂ ਸੰਦਾਬੰਦੀ ਕਰਦਾ ਲਿਖਦਾ, ਜੋਗਾ ਸਿੰਘ ਜੋਗੀ ਜੀ ਨੂੰ ਮੈਂ ਉਸਤਾਦ ਧਾਰਿਆ ਸੀ ਉਹਨਾਂ ਨੂੰ ਦਿਲੋਂ। ਸੋ ਇਹ ਤੋਂ ਬਾਅਦ ਮੈਂ ਜਿਹੜੀਆਂ ਇਹ ਲੇਖ ਲਿਖਣ ਲੱਗਿਆ, ਸ਼ੁਰੂਆਤ ਹੋਈ ਖਬਰਾਂ ਦੇ ਨਾਲ ਨਾਲ, ਤੇ ਫਿਰ ਮੈਂ ਪਹਿਲੀ ਜਿਹੜੀ ਮੇਰੀ ਕਹਾਣੀ ਸੀ ਭੈਣ ਜੀਤੀ ਛਪੀ ਸੀ ਉੱਥੇ ਅੱਜ ਦੀ ਲੋੜ ਅਖਬਾਰ 'ਚ, ਮੈਨੂੰ ਲੱਗਦਾ 6 ਤੋਂ 7 ਕਿਸ਼ਤਾਂ ਛਪੀ ਸੀ, ਹਰ ਹਫਤੇ ਵੀਕਲੀ ਅਖਬਾਰ ਸੀ, ਉਹ ਹਫ਼ਤਾਵਾਰੀ ਅਖਬਾਰ ਸੀ। ਸੋ ਇਸ ਤੋਂ ਪਹਿਲਾਂ ਜਿਹੜੀ ਉਹ ਮੇਰੀ ਸ਼ੁਰੂਆਤ ਹੋ ਗਈ, ਤੇ ਫਿਰ ਮੈਂ ਇੱਕ ਅਖਬਾਰ ਆ ਜਿਹੜੇ ਵੱਖ-ਵੱਖ ਅਖਬਾਰ ਕਰਦਾ ਰਿਹਾ, ਕਿਉਂਕਿ ਮੈਂ ਚਾਹੁੰਦਾ ਸੀ ਵੀ ਸਥਾਪਿਤ ਹੋਣਾ, ਮੈਂ ਪੱਤਰਕਾਰੀ 'ਚ ਆਉਣਾ ਹੀ ਆ, ਤਾਂ ਮੈਂ ਇਹ ਨਾਲ ਨਾਲ ਲੇਖਣੀ ਤੇ ਨਾਲ ਨਾਲ ਪੱਤਰਕਾਰੀ ਸ਼ੁਰੂਆਤ ਕਰਦਾ ਰਿਹਾ। ਅੱਜ ਦੀ ਲੋੜ 'ਚ ਮੈਂ ਲਗਾਤਾਰ 2 ਸਾਲ ਕੰਮ ਕਰਦਾ ਰਿਹਾ, ਤੇ ਇਹ ਤੋਂ ਬਾਅਦ ਮੈਂ ਇੱਕ ਨਵਾਂ ਜ਼ਮਾਨਾ ਸਾਡਾ ਜਗਜੀਤ ਸਿੰਘ ਨੰਦ ਜੀ ਨੇ ਜਲੰਧਰ ਤੋਂ ਸਭ ਤੋਂ ਪੁਰਾਣਾ ਅਖਬਾਰ ਆ, ਉਹ ਮੈਂ ਉਹਦੀ ਪੱਤਰਕਾਰੀ ਵੀ ਕੀਤੀ ਕੁਝ ਸਮਾਂ, 2 ਸਾਲ ਕੀਤੀ। ਫਿਰ ਮੈਂ ਹੌਲੀ ਹੌਲੀ ਇੱਥੇ ਆ ਗਿਆ, ਆਪਣੇ ਬਠਿੰਡੇ ਦਫ਼ਤਰ ਸੀਗਾ ਪੰਜਾਬੀ ਜਾਗਰਣ ਦਾ, ਤੇ ਦਿਨੇਸ਼ ਬਾਂਸਲ ਜੀ ਜਿਹੜੇ ਹੁੰਦੇ ਸੀਗੇ, ਉਹਨਾਂ ਦੇ ਇੱਥੋਂ ਦੇ ਸਟਾਫ ਰਿਪੋਰਟਰ ਸੀ। ਮੈਂ ਉਹਨਾਂ ਕੋਲੇ ਗਿਆ ਤੇ ਮੈਂ ਕਿਹਾ ਜੀ ਮੈਂ ਪੱਤਰਕਾਰੀ ਕਰਨੀ ਹੈ, ਤੇ ਉਹ ਆਂਹਦੇ ਵੀ ਤੁਸੀਂ ਆਪਦੇ ਪਿੰਡਾਂ ਤੋਂ ਪੱਤਰਕਾਰੀ ਕਰ ਸਕਦੇ ਹੋ, ਸਾਡੇ ਕੋਲੇ ਜਿਹੜੇ ਉਹ ਸਟੇਸ਼ਨ ਆ ਖਾਲੀ ਪਏ ਆ ਬਠਿੰਡੇ ਤੱਕ। ਸੋ ਮੈਂ ਆਪਣੇ ਪਿੰਡ ਦਿਉਣ ਤੋਂ ਪੱਤਰਕਾਰ ਦੀ ਸ਼ੁਰੂਆਤ ਕਰਤੀ ਤੇ ਖਬਰਾਂ ਮੈਂ ਹਰ ਰੋਜ਼ ਪਿੰਡਾਂ 'ਚ ਜਾਂਦਾ ਸਕੂਟਰ ਤੇ, ਤੇ ਉੱਥੋਂ ਖਬਰਾਂ ਲੈ ਕੇ ਆਉਂਦਾ ਤੇ ਉੱਥੇ ਬਠਿੰਡੇ ਆ ਕੇ ਖਬਰਾਂ ਮੈਂ ਲਿਖਦਾ, ਪੰਜਾਬੀ 'ਚ ਲਿਖਦਾ ਤੇ ਉਹ ਹਿੰਦੀ 'ਚ ਕਨਵਰਟ ਕਰਕੇ ਦਫ਼ਤਰ 'ਚੋਂ ਮੇਰੀਆਂ ਹਰ ਰੋਜ਼ ਖਬਰਾਂ ਲੱਗਦੀਆਂ। ਪਿੰਡਾਂ ਦੇ ਪੰਚਾਇਤਾਂ, ਜਿਹੜੇ ਕਲੱਬ ਆ ਤੇ ਨਾਲ ਸਕੂਲ, ਕਾਲਜ ਆ ਜਾਂ ਕੋਈ ਹੋਰ ਆਪਣੇ ਸਿਆਸੀ ਲੋਕ ਆ, ਜਿਹੜੇ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਤੱਕ ਮੈਂ ਜਾਂਦਾ ਰਿਹਾ ਤੇ ਲਗਾਤਾਰ ਮੈਂ 5-6 ਮਹੀਨੇ ਖਬਰਾਂ ਹੀ ਜਿਹੜੀਆਂ ਉਹ ਲਿਖਦਾ ਰਿਹਾ ਤੇ ਅਖਬਾਰਾਂ 'ਚ ਮੇਰੀਆਂ ਛਪਦੀਆਂ ਰਹੀਆਂ। ਤੇ ਇਸ ਤੋਂ ਬਾਅਦ ਜਿਹੜਾ ਅਖਬਾਰ ਨੇ ਵੀ ਮੈਨੂੰ ਫਰਮਾਨ ਜਾਰੀ ਕਰਤਾ ਵੀ ਕਿ ਸਪਲੀਮੈਂਟ ਕੱਢਣਾ। ਵਿਸਾਖੀ ਤੇ ਸਪਲੀਮੈਂਟ ਦਾ ਮੈਨੂੰ ਫਰਮਾਨ ਜਾਰੀ ਕਰਤਾ ਵੀ ਤੂੰ ਸਪਲੀਮੈਂਟ ਬਾਰੇ ਬਾਹਲਾ ਮੈਨੂੰ ਪਤਾ ਵੀ ਨਹੀਂ ਹੁੰਦਾ ਸੀ ਵੀ ਮੈਂ ਸਪਲੀਮੈਂਟ ਕਿਵੇਂ ਕੱਢੂੰਗਾ, ਇਹਦਾ ਤਜਰਬਾ ਵੀ ਨਹੀਂ ਹੁੰਦਾ ਸੀ ਕਿਵੇਂ ਲੋਕਾਂ ਤੋਂ ਇਸ਼ਤਿਹਾਰ ਲੈਣੇ। ਸੋ ਦੋਸਤੋ, ਇੱਕ ਵਾਰ ਮੈਂ ਜਦੋਂ ਸੋਚਿਆ ਵੀ ਯਾਰ ਪਿੰਡਾਂ 'ਚ ਜਾਈਏ, ਪਿੰਡਾਂ ਦੀ ਪੱਤਰਕਾਰੀ ਕਰਦੇ ਹਾਂ, ਤਾਂ ਮੈਂ ਸਿਆਸੀ ਲੋਕਾਂ ਤੱਕ ਵੀ ਪਹੁੰਚ ਕੀਤੀ, ਵੱਖ-ਵੱਖ ਪਾਰਟੀਆਂ ਦੇ, ਸਕੂਲਾਂ ਕਾਲਜਾਂ ਤੱਕ ਵੀ ਪਹੁੰਚ ਕੀਤੀ, ਪੰਚਾਇਤਾਂ ਤੱਕ ਵੀ ਪਹੁੰਚ ਕੀਤੀ ਤੇ ਸਮਾਜ ਸੇਵੀ ਜਿਹੜੇ ਕੋਈ ਕਲੱਬ ਆ ਉਹਨਾਂ ਤੱਕ ਵੀ ਪਹੁੰਚ ਕੀਤੀ ਤੇ ਜਿਹੜੇ ਕਾਰੋਬਾਰੀ ਲੋਕ ਸੀ ਉਹਨਾਂ ਤੱਕ ਵੀ ਪਹੁੰਚ ਕੀਤੀ। ਮੇਰੇ ਹੱਥ ਪੱਲੇ ਕੁਝ ਵੀ ਨਾ ਪਿਆ। 10 ਦਿਨ ਬਾਕੀ ਰਹਿ ਗਏ ਵਿਸਾਖੀ ਦੇ, ਤੇ ਜਦੋਂ ਮੈਂ ਹਰ ਰੋਜ਼ ਜਾਂਦਾ ਸੀ ਦਫ਼ਤਰ ਤੇ ਮੈਨੂੰ ਪੁੱਛਦੇ ਵੀ ਕਿੰਨਾ ਕੁ ਸਪਲੀਮੈਂਟ ਹੋ ਗਿਆ। ਮੈਂ ਕਿਹਾ ਜੀ ਬਸ ਨੇੜੇ ਹੀ ਆ ਕੰਮ। ਉਹਨਾਂ ਨੇ ਮੈਨੂੰ ਇੱਕ ਪੇਜ ਕਿਹਾ ਸੀ ਤੇ ਇੱਕ ਪੇਜ ਦਾ ਲੱਖਾਂ ਰੁਪਈਆ ਬਣਦਾ ਹੁੰਦਾ ਸੀ ਉਦੋਂ ਵੀ। ਚਲੋ ਮੈਂ ਹੌਲੀ ਹੌਲੀ ਤੋਰੇ ਤੁਰਦਾ ਗਿਆ ਤੇ ਵੀ ਚਲੋ ਕਿਤੇ ਮੈਨੂੰ ਕਿਤੋਂ ਖੈਰ ਪੈ ਵੀ ਜਾਂਦੀ ਸੀ ਝੋਲੀ 'ਚ, ਕਿਤੇ ਨਹੀਂ ਵੀ। ਤਾਂ ਅਖੀਰ ਮੈਂ ਜਦੋਂ ਪੰਚਾਇਤਾਂ ਦੀ ਗੱਲ ਕਰਾਂ ਤਾਂ ਮੈਂ ਪੰਚਾਇਤਾਂ ਦੇ ਜ਼ਿਆਦਾ ਦੂਜਿਆਂ ਤੋਂ ਥੋੜ੍ਹਾ ਥੋੜ੍ਹਾ ਮੈਂ ਇਸ਼ਤਿਹਾਰ ਇਕੱਠੇ ਕਰ ਲਏ। ਤੇ ਇੱਕ ਜਿਹੜੇ ਪਿੰਡਾਂ ਦੇ ਪੰਚਾਇਤਾਂ ਸੀ ਨਾ, ਕੁਛ ਸਰਪੰਚ ਸੀ, ਉਹ ਲਾਰੇ ਜਿਹੇ ਲਾ ਦਿੰਦੇ, ਯਾਰ ਕੱਲ੍ਹ ਨੂੰ ਆ ਜੀਂ, ਤੇ ਸਾਡੇ ਕੋਲੇ ਯਾਰ ਅਸੀਂ ਸਰਕਾਰੀ ਦਰਬਾਰੇ ਜਾਣਾ, ਥਾਣਿਆਂ 'ਚ ਕੰਮ ਆ, ਲੋਕਾਂ ਸਾਡੇ ਕੋਲੇ ਟਾਈਮ ਹੀ ਕਿੱਥੇ ਮਿਲਦਾ ਯਾਰ, ਨਾਲੇ ਅਸੀਂ ਪੈਸਾ ਕਿੱਥੋਂ ਦੇਈਏ, ਸਾਡੇ ਕੋਲੇ ਕਿਹੜੇ ਸਾਡੀ ਤਨਖਾਹ ਕੋਈ ਸਾਨੂੰ ਉੱਪਰੋਂ ਪੈਸਾ ਮਿਲਦਾ। ਪਰ ਮੈਂ ਕਹਿੰਦਾ ਯਾਰ ਅਸੀਂ ਤੁਹਾਡੀਆਂ ਖਬਰਾਂ ਲਾਉਣੇ ਆ ਤੇ ਅਖਬਾਰ ਵੀ ਸਾਥੋਂ ਮੰਗਦਾ, ਤੇ ਅਖਬਾਰ ਕੱਲੀਆਂ ਖਬਰਾਂ ਨਾਲ ਜਿਹੜੇ ਤਾਂ ਮੰਨ ਲਓ ਚੱਲਦੇ ਨਹੀਂ ਹੁੰਦੇ, ਉਹਨਾਂ ਨੂੰ ਇਸ਼ਤਿਹਾਰ ਵੀ ਚਾਹੀਦੇ ਹੁੰਦੇ ਆ। ਸੋ ਇਸ ਤਰ੍ਹਾਂ ਮੰਨ ਲਓ ਮੈਂ ਕੁਛ ਕੁ ਤਾਂ ਇਕੱਠਾ ਕਰ ਲਿਆ ਤੇ ਇੱਕ ਵਾਰ ਇੱਕ ਸਰਪੰਚ ਮੈਨੂੰ ਜ਼ਿਆਦਾ ਹੀ ਚਤਰ ਚਲਾਕ, ਬਹੁਤ ਤੇਜ਼ ਬੰਦਾ, ਚਾਰ ਪੰਜ ਵਾਰੀ ਇੱਕ ਪਿੰਡ ਦਾ ਇੱਕ ਵਾਰੀ ਸਰਪੰਚ ਬਣਿਆ ਸੀ ਤੇ ਉਹਦਾ ਘਰ ਪਿੰਡ ਦੀ ਫਿਰਨੀ ਤੇ ਹੀ ਸੀਗਾ, ਯਾਨੀ ਕਿ ਬਾਹਰ ਬਾਹਰ ਯਾਨੀ ਖੇਤਾਂ 'ਚ ਘਰ ਸੀਗਾ ਉਹਦਾ। ਤੇ ਘਰ ਦੇ ਦੋ ਗੇਟ ਸੀ, ਇੱਕ ਅੱਗੇ ਖੁੱਲ੍ਹਦਾ ਸੀ, ਪਹੀ ਜਿਹੀ ਜਾਂਦੀ ਸੀ ਉੱਥੋਂ ਫਿਰਨੀ ਤੋਂ, ਤੇ ਇੱਕ ਪਿਛਲੇ ਪਾਸੇ ਖੁੱਲ੍ਹਦਾ ਸੀ। ਉਹ ਮੈਂ ਇੱਕ ਦੋ ਵਾਰੀ ਜਦੋਂ ਗਿਆ ਤੇ ਦੇਖ ਆਇਆ ਸੀਗਾ ਉਹ ਪਹਿਲਾਂ।
ਸਰਪੰਚ ਕੋਲੇ ਜਾਵਾਂ ਤਾਂ ਉਹਦੇ ਜਿਹੜੇ ਬੱਚੇ ਜਾਂ ਪਰਿਵਾਰ ਕੋਈ ਆ ਕੇ ਕਹਿ ਦਿਆ ਕਰਨ ਜੀ ਉਹ ਬਾਹਰ ਗਏ ਆ ਜਾਂ ਕੁਛ ਆਏ ਹਨਾ। ਤੇ ਮੈਂ ਇਸ ਤਰ੍ਹਾਂ ਜਾਂਦਾ ਜਾਂਦਾ ਤੇ ਜਦੋਂ ਮੈਂ ਅੱਕ ਗਿਆ ਪੂਰਾ, ਤੇ ਮੈਂ ਹੋਰ ਪਾਸੇ ਤਾਂ ਜਿੰਨਾ ਕੁ ਮੈਨੂੰ ਮਿਲਣਾ ਸੀ ਉਹ ਤਾਂ ਮੈਂ ਇਕੱਠਾ ਕਰ ਹੀ ਲਿਆ ਸੀ। ਤੇ ਮੈਂ ਕਿਹਾ ਯਾਰ ਇਹ ਸਰਪੰਚ ਦੇ ਤਾਂ ਜਿਹੜਾ ਮੈਨੂੰ ਲਾਰੇ ਲਾਈ ਜਾਂਦਾ ਯਾਰ, ਇਹ ਤਾਂ ਸਾਹਮਣੇ ਲਿਆਈਏ ਯਾਰ, ਇਹ ਬੰਦੇ ਆਪਾਂ ਤੋਂ ਕੰਮ ਲੈਂਦੇ ਆ ਤੇ ਇਸ਼ਤਿਹਾਰ ਖਬਰ ਕਿਉਂ ਨਹੀਂ, ਮਤਲਬ ਇਸ਼ਤਿਹਾਰ ਕਿਉਂ ਨਹੀਂ ਦਿੰਦੇ। ਸੋ ਮੈਂ ਇੱਕ ਵਾਰ ਧਾਰ ਕੇ ਜਾ ਵੜਿਆ ਵੀ ਜਿਹੜਾ ਮੇਰਾ ਸਕੂਟਰ ਸੀਗਾ, ਮੇਰੇ ਕੋਲ ਸਕੂਟਰ ਹੁੰਦਾ ਸੀ ਉਦੋਂ ਬਜਾਜ ਚੇਤਕ, ਤੇ ਮੈਂ ਉਹ ਸਕੂਟਰ ਜਿਹੜਾ ਪਿੰਡ ਦੀ ਉੱਥੇ ਉਹਦੀ ਪਿੰਡ ਦੇ ਬਾਹਰ ਬਾਹਰ ਫਿਰਨੀ ਤੇ ਲਾਇਆ ਵੀ ਕਿਸੇ ਨੂੰ ਪਤਾ ਨਾ ਲੱਗੇ ਵੀ ਖੜਕਾ ਸੁਣ ਕੇ ਕਿਤੇ ਇੱਧਰ ਉੱਧਰ ਨਾ ਹੋ ਜੇ ਸਰਪੰਚ। ਤੇ ਮੈਂ ਜਦੋਂ ਪਾਸੇ ਜੇ ਲਾ ਆਇਆ ਤੇ ਮੈਂ ਹੌਲੀ ਹੌਲੀ ਅਸੋਪਲੇ ਜੇ ਗਿਆ ਤੇ ਉੱਧਰੋਂ ਮਹੀਨਾ ਵੀ ਜਿਹੜਾ ਗਰਮੀ ਦੇ ਸੀ, ਤੁਹਾਨੂੰ ਪਤਾ ਜਦੋਂ ਵਿਸਾਖੀ ਸੀਗੀ, ਤੇ ਉਹਨਾਂ ਨੇ ਮੈਂ ਹੌਲੀ ਹੌਲੀ ਉੱਥੇ ਜਾ ਕੇ ਦਸਤਕ ਦੇਤੀ। ਤੇ ਉਹਦਾ ਕੁਦਰਤੀ ਜਿਹੜਾ ਸਰਪੰਚ ਦਾ ਇੱਕ ਛੋਟਾ ਜਿਹਾ ਬੱਚਾ ਸੀ, ਯਾਨੀ ਕਿ 8-10 ਸਾਲਾਂ ਦਾ ਬੱਚਾ ਸੀਗਾ, ਪੋਤਾ ਸੀ ਸ਼ਾਇਦ ਉਹਦਾ। ਤੇ ਉਹਨੇ ਉੱਤੇ ਖੜ੍ਹ ਕੇ ਜਦੋਂ, ਕਿਉਂਕਿ ਮੈਂ ਕਈ ਵਾਰੀ ਉਹਨੇ ਮੈਨੂੰ ਦੇਖਿਆ ਸੀ ਵੀ ਇਹ ਉਹ ਕਹਿੰਦੇ ਪੱਤਰਕਾਰ ਆ, ਤੇ ਉਹਨੇ ਆਵਾਜ਼ ਮਾਰਤੀ 10 ਸਾਲ ਦੇ ਬੱਚੇ ਨੇ, ਬਾਪੂ ਭਾਜਾ ਪੱਤਰਕਾਰ ਆ ਗਿਆ। ਤੇ ਬਾਪੂ ਨੇ ਤਾਂ ਫਿਰ ਆਪਦੀ ਤਿਆਰੀ ਕਰ ਲਈ ਜਦੋਂ ਰੌਲਾ ਪੈ ਗਿਆ। ਤੇ ਮੈਂ ਕਿਹਾ ਯਾਰ ਬੜੇ ਕਸੂਤੇ ਅੜੇ, ਅੱਜ ਤਾਂ ਮਸਾਂ ਮੌਕਾ ਮੇਲ ਬਣਿਆ ਸੀ ਤੇ ਅੱਜ ਹੀ ਇਹ ਬੱਚੇ ਨੇ ਅੱਜ ਕੰਮ ਖਰਾਬ ਕਰਤਾ। ਸੋ ਮੈਂ ਸੋਚਿਆ ਯਾਰ ਆਹ ਗੇਟ ਤਾਂ ਨਹੀਂ ਆਉਣਾ ਹੁਣ, ਜਦੋਂ ਬੱਚੇ ਨੇ ਰੌਲਾ ਪਾਤਾ ਪਿਛਲੇ ਗੇਟ ਨਾ ਭਾਜੇ ਸਰਪੰਚ ਕਿਤੇ। ਤੇ ਮੈਂ ਹੌਲੀ ਹੌਲੀ ਜਾਂਦਾ ਹੋਇਆ ਤੇ ਪਿਛਲੇ ਗੇਟ ਚਲਾ ਗਿਆ। ਤੇ ਪਿਛਲੇ ਗੇਟ ਜਾ ਕੇ ਮੈਂ ਤੇ ਉਧਰੋਂ ਸਰਪੰਚ ਪਿਛਲੇ ਪਾਸੇ ਆਪਦੇ ਘਰ ਉਹਦਾ ਵਾਹਵਾ ਥਾਂ 'ਚ ਪਾਇਆ ਸੀਗਾ, ਉਹਦੇ 'ਚੋਂ ਨਿਕਲ ਕੇ ਭੱਜਾ ਆਵੇ ਜੀ ਸਾਫਾ ਜਿਹਾ ਬਲੇਟਦਾ। ਤੇ ਉਧਰਲੇ ਪਾਸੇ ਗੇਟ ਤੇ ਜਦੋਂ ਆਉਣਾ ਆਇਆ ਤੇ ਮੈਂ ਅੱਗੋਂ ਮੈਂ ਖੜਾ ਸੀ, ਮੈਂ ਸਰਪੰਚ ਆ ਜਾ ਯਾਰ, ਤੇਰੇ ਬੱਚੇ ਨੇ ਤਾਂ ਤੈਨੂੰ ਦੱਸ ਹੀ ਦਿੱਤਾ, ਤੇਰੇ ਪੋਤੇ ਨੇ ਵੀ ਪੱਤਰਕਾਰ ਆ ਗਿਆ, ਤੇ ਭੱਜਦਾ ਕਿੱਧਰ ਆ ਯਾਰ, ਅੱਜ ਤਾਂ ਨਹੀਂ ਮੈਂ ਤੈਨੂੰ ਜਾਣ ਦਿੰਦਾ। ਉਹ ਆਂਹਦਾ ਨਹੀਂ ਪਸ਼ੂ ਜੀ ਆ ਗਏ ਸੀ ਇੱਧਰ ਯਾਰ, ਮੈਨੂੰ ਪਤਾ ਲੱਗਿਆ ਜੋ ਰੌਲਾ ਪਾਇਆ ਵੀ ਉਹਦੇ ਪਸ਼ੂ ਆ ਗਏ। ਮੈਂ ਪਸ਼ੂ ਨਹੀਂ ਆਏ ਸੀ, ਮੈਂ ਆਇਆ, ਤੈਨੂੰ ਦੱਸ ਹੀ ਦਿੱਤਾ ਵੀ ਪੱਤਰਕਾਰ ਆ ਗਿਆ। ਚਲੋ ਖੜ ਗਿਆ, ਮੈਨੂੰ ਆਂਹਦਾ ਯਾਰ ਆ ਜਾ ਪੱਤਰਕਾਰਾ, ਬਹਿਨੇ ਆ। ਚਲੋ ਉੱਥੇ ਮੈਨੂੰ ਇੱਕ ਕਮਰੇ 'ਚ ਲੈ ਗਿਆ ਜੀ ਆਪਦੇ, ਤੇ ਉੱਥੇ ਬਹਾਤਾ, ਸੋਫੇ ਤੇ ਬੈਠੇ, ਤੇ ਆਂਹਦਾ ਯਾਰ ਮਾਫ ਕਰਨਾ ਯਾਰ, ਮੈਂ ਤੈਨੂੰ ਨਾ ਬਹੁਤ ਭਕਾਈ ਕਰਾਈ ਆ ਤੇਰੀ, ਤੇ ਕਰੀਏ ਵੀ ਕੀ ਯਾਰ, ਵਗਾਰਾਂ ਹੀ ਬਾਹਲੀਆਂ ਪੈਂਦੀਆਂ ਪੱਤਰਕਾਰਾਂ। ਇੱਥੇ ਦੋ ਤਿੰਨ ਪੱਤਰਕਾਰ ਥੋੜ੍ਹੇ ਦਿਨ ਪਹਿਲਾਂ ਆ ਗਏ, ਇੱਕ ਨਾਲ ਲੜਕੀ ਸੀਗੀ, ਤੇ ਉਹ ਮੇਰੀ ਚੱਕ ਕੇ ਮਾਈਕ ਜੇ ਮੂਹਰੇ ਕਰਤੇ, ਆਂਹਦੇ ਵੀ ਤੂੰ ਦੱਸ ਵੀ ਕੀ ਕਿੰਨਾ ਮੰਨ ਲਓ ਜਿਹੜੀਆਂ ਗ੍ਰਾਂਟਾਂ ਆਈਆਂ, ਕਿੰਨਾ ਪੈਸਾ ਤੂੰ ਲਾਇਆ, ਕਿੱਥੇ ਕਿੱਥੇ ਲਾਇਆ, ਕਿਵੇਂ ਆ। ਜੇ ਹੁਣ ਆਂਹਦੇ ਨਹੀਂ ਦੱਸਦੇ ਤਾਂ ਕੁਛ ਉਹ ਧਮਕੀ ਜਿਹੀ ਦੇ ਗਏ, ਆਂਹਦੇ ਵੀ ਤੈਨੂੰ ਫਿਰ ਅਸੀਂ ਤੇਰੀਆਂ ਖਬਰਾਂ ਲਾਵਾਂਗੇ, ਨਹੀਂ ਸਾਨੂੰ ਮੰਨ ਲਓ ਕੋਈ ਇਸ਼ਤਿਹਾਰ ਦੇ। ਕਰੀਏ ਕੀ, ਸਾਰੇ ਲੜਕੀ ਸੀਗੀ, ਕੁਛ ਬੋਲ ਵੀ ਨਹੀਂ ਸਕਦੇ ਸੀ, ਤੇ ਤੂੰ ਤਾਂ ਯਾਰ ਸਾਡੇ ਕੰਮ ਆਉਣਾ, ਇਹ ਤਾਂ ਕੁਛ ਬਰਸਾਤੀ ਡੱਡੂਆਂ ਦੇ ਵਾਂਗ ਪੱਤਰਕਾਰ ਆਉਂਦੇ ਆ, ਜਦੋਂ ਅਸੀਂ ਚੋਣਾਂ ਲੜਨੀਆਂ ਹੁੰਦੀਆਂ ਉਦੋਂ ਜੇ ਦੀਂਹਦੇ ਆ ਸਾਨੂੰ, ਤੇ ਵੈਸੇ ਤਾਂ ਯਾਰ ਤੁਸੀਂ ਕੰਮ ਦਿੰਦੇ ਆ। ਉਹਨੇ ਆਪਦੀ ਗਲਤੀ ਮੰਨ ਲਈ, ਕਹਿੰਦਾ ਪੱਤਰਕਾਰਾ ਸੌਰੀ ਯਾਰ, ਬਹੁਤ ਵੱਡੀ ਗਲਤੀ ਹੋ ਗਈ ਯਾਰ, ਮੈਂ ਤੈਨੂੰ ਐਵੇਂ ਲਾਰੇ ਜੇ ਲਾਈ ਗਿਆ, ਮੈਨੂੰ ਆਇਆ ਸੀ ਵੀ ਚੱਲ ਯਾਰ ਚਲਾ ਜਾਏਗਾ ਵਾਪਸ, ਤੇ ਮੈਂ ਕਿਹਾ ਯਾਰ ਕਰੀਏ ਵੀ ਕੀ, ਅਖਬਾਰ ਸਾਥੋਂ ਵੀ ਮੰਗਦੇ ਆ, ਅਸੀਂ ਤੁਹਾਡੀਆਂ ਖਬਰਾਂ ਲਾਉਣੇ ਆ ਤੇ ਖਬਰਾਂ ਦੇ ਰੂਪ 'ਚ ਉਹ ਸਪਲੀਮੈਂਟ ਮੰਗਦੇ ਹੁੰਦੇ ਆ, ਤੇ ਮੈਂ ਵੀ ਸਪਲੀਮੈਂਟ ਇਕੱਠਾ ਕਰਕੇ ਉਹਨਾਂ ਨੂੰ ਹੀ ਦੇਣਾ, ਪੱਲੇ ਮੇਰੇ ਵੀ ਕੁਛ ਨਹੀਂ ਪੈਣਾ।
ਜਿਹੜਾ ਕੋਈ ਸਪਲੀਮੈਂਟ ਚੋਂ ਕੋਈ ਇਸ਼ਤਿਹਾਰ ਵਗੈਰਾ ਉਹਦੇ ਕਮਿਸ਼ਨ ਮਿਲਣਾ ਤੇ ਉਹ ਕਮਿਸ਼ਨ ਮੇਰਾ ਐਂ ਚਲਿਆ ਜਾਂਦਾ, ਲੋਕ ਦਿੰਦੇ ਨਹੀਂ। ਤੇ ਉਹਨੇ ਆਪਦੀ ਗਲਤੀ ਮੰਨੀ, ਮੈਨੂੰ ਚਾਹ ਪਿਆਈ ਤੇ ਨਾਲ ਬਿਸਕੁਟ ਖਵਾਏ ਤੇ ਫਿਰ ਮੈਨੂੰ ਆਪਦੀ ਜੇਬ ਚੋਂ ਕੱਢ ਕੇ ਉਹਨਾਂ ਨੇ ਜਿਹੜਾ ਮੇਰਾ ਬਣਦਾ ਸੀ, ਜਿੰਨਾ ਕੁ ਮੈਂ ਮੰਗਿਆ ਸੀ ਉਹ ਤੋਂ, ਉਹਨੇ ਮੈਨੂੰ ਇਦੂੰ ਵੀ ਵੱਧ ਦਿੱਤੇ। ਆਂਹਦੇ ਚੱਲ ਯਾਰ, ਤੂੰ ਬਹੁਤ ਦਿਨਾਂ ਦਾ ਆਈ ਜਾਂਦਾ। ਹੁੰਦਾ ਤਾਂ ਮੈਂ ਘਰੇ ਹੀ ਸੀ ਜਾਂ ਆਸੇ-ਪਾਸੇ ਹੁੰਦਾ ਸੀ, ਮੈਂ ਘਰਦਿਆਂ ਨੂੰ ਦੱਸਿਆ ਸੀ ਵੀ ਦੱਸਿਓ ਨਾ ਕਿਸੇ ਨੂੰ ਵੀ ਮੈਂ ਘਰੇ ਆ। ਤਾਂ ਦੋਸਤੋ, ਇਹੋ ਜਿਹੀਆਂ ਸਾਡੇ ਨਾਲ ਘਟਨਾਵਾਂ ਵਾਪਰ ਜਾਂਦੀਆਂ ਤੇ ਪੱਤਰਕਾਰਤਾ ਸੌਖੀ ਨਹੀਂ, ਬਹੁਤ ਔਖਾ ਪੈਂਡਾ। ਤੇ ਮੈਂ ਤਾਂ ਫਿਰ 25-30 ਸਾਲ ਹੋ ਗਏ ਪੱਤਰਕਾਰੀ ਕਰਦਿਆਂ ਨੂੰ। ਇਹ ਤੋਂ ਬਾਅਦ ਹੋਰ ਵੀ ਘਟਨਾਵਾਂ ਬਥੇਰੀਆਂ ਹੋਈਆਂ। ਅੱਜ ਇੰਨਾ ਹੀ। ਬਾਪੂ ਭਾਜਾ ਪੱਤਰਕਾਰ ਫੇਰ ਆਉਂਦਾ। ਅਗਲਾ ਜਿਹੜਾ ਮਣਕਾ ਕੱਲ੍ਹ ਨੂੰ ਫੇਰ ਤੁਹਾਨੂੰ ਪਰੋਵਾਂਗੇ ਇਸ ਮਾਲਾ ਵਿੱਚ। ਧੰਨਵਾਦ ਜੀ।